ਮੈਮ, ਮੌੜ ਮੰਡੀ ਵਿਖੇ ਘਟਨਾ ਵਾਪਰੀ, ਉਸ ਮਾਮਲੇ 'ਚ ਕੀ ਕਾਰਵਾਈ ਕੀਤੀ ਗਈ ਹੈ, ਹੁਣ ਤੱਕ ਕੀ ਸਾਹਮਣੇ ਆਇਆ?
ਮੌੜ ਮੰਡੀ 'ਚ ਜਿਹੜੀ ਸਾਨੂੰ ਜੀ ਕੰਪਲੇਂਟ ਕੱਲ੍ਹ ਮਿਲੀ ਸੀ, ਫੈਮਿਲੀ ਦੇ ਬਿਆਨਾਂ ਤੇ ਕੱਲ੍ਹ FIR number 21 dated 11 March 2025 under section 143 ਜਿਹੜਾ ਕਿਡਨੈਪਿੰਗ ਦਾ ਇਕੁਇਵਲੈਂਟ ਹੁੰਦਾ ਹੈ, 137(2) ਜਿਹੜਾ 363 IPC ਦਾ ਇਕੁਇਵਲੈਂਟ ਹੁੰਦਾ ਹੈ ਔਰ 61(2) ਜਿਹੜਾ 120B criminal conspiracy ਦਾ ਇਕੁਇਵਲੈਂਟ ਹੁੰਦਾ ਹੈ। ਇਹਦੇ ਤਹਿਤ ਕੱਲ੍ਹ ਮੌੜ ਥਾਣੇ 'ਚ ਦਰਜ ਕੀਤਾ ਗਿਆ ਸੀਗਾ ਪੰਜ ਜਣਿਆਂ ਦੇ ਖਿਲਾਫ, ਸੌਰੀ, ਚਾਰ ਜਣਿਆਂ ਦੇ ਖਿਲਾਫ, ਜਿਨ੍ਹਾਂ ਵਿੱਚੋਂ ਮੁਕੁਲ, ਜਿਹੜਾ ਲੜਕੇ ਤੇ ਮੇਨ ਐਲੀਗੇਸ਼ਨ ਸੀ, ਉਹਦਾ ਦੋਸਤ ਕਰਨ, ਉਹਦਾ ਫਾਦਰ ਰਵੀ ਔਰ ਇੱਕ ਹੋਰ ਰਾਜੂ, ਉਹਦਾ ਚਾਚਾ, ਉਹਨਾਂ ਦੀ ਅਰੈਸਟ ਕੱਲ੍ਹ ਹੋ ਗਈ ਸੀ 12 ਵਜੇ ਤੋਂ ਪਹਿਲਾਂ ਤੇ ਜਿਹੜੀ ਉਹਦੀ ਮਦਰ ਹੈ ਡਿੰਪਲ, ਉਹਦੀ ਅਰੈਸਟ ਅੱਜ ਪੈ ਚੁੱਕੀ ਹੈ। ਔਰ ਕੱਲ੍ਹ ਤੋਂ ਹੀ NDRF ਦੀ ਟੀਮਾਂ ਨੂੰ ਅਸੀਂ DC office ਤੋਂ ਰਾਬਤਾ ਕਾਇਮ ਕਰਕੇ ਰੈਕੁਜੀਸ਼ਨ ਕਰ ਲਿਆ ਸੀ ਤੇ ਉਹ ਜਿਹੜੀ ਮੌੜ ਖੁਰਦ ਨਹਿਰ 'ਚ ਲੱਭਣ ਦੀ ਕੋਸ਼ਿਸ਼ ਕਰ ਰਹੀ ਸੀ ਲੜਕੀ ਦੀ ਬਾਡੀ ਨੂੰ, ਜਿਨ੍ਹਾਂ ਨੇ ਅੱਜ ਸਵੇਰੇ ਦੁਬਾਰਾ ਉਹਨਾਂ ਨੇ ਕੰਮ ਸ਼ੁਰੂ ਕੀਤਾ ਤੇ ਅੱਜ ਥੋੜ੍ਹੀ ਦੇਰ ਪਹਿਲਾਂ ਹੀ ਲੜਕੀ ਦੀ ਬਾਡੀ ਵੀ ਸਾਨੂੰ ਰਿਟਰੀਵ ਹੋ ਗਈ ਹੈ ਔਰ ਉਹਦੀ ਸ਼ਨਾਖਤ ਹੋ ਗਈ ਹੈ ਤੇ ਹੁਣ ਉਹਦੀ ਅੱਗੇ ਪੋਸਟਮਾਰਟਮ ਦੀ ਤਿਆਰੀ ਚੱਲ ਰਹੀ ਹੈ। ਔਰ ਹੁਣ ਸਾਨੂੰ ਆਪਣੀ ਇੰਟਰੋਗੇਸ਼ਨ ਔਰ ਇਨਵੈਸਟੀਗੇਸ਼ਨ 'ਚ ਪਤਾ ਲੱਗਿਆ ਕਿ ਇਸ ਲੜਕੀ ਨੂੰ ਜਿਹੜਾ ਮੁਕੁਲ ਲੜਕਾ ਹੈ, ਉਹਨੇ ਹੀ ਮਾਰਿਆ ਹੈ। ਇਸ ਕਰਕੇ ਅਸੀਂ ਇਹਦੇ 'ਚ 302 ਦਾ ਵਾਧਾ ਕਰ ਰਹੇ ਹਾਂ, 103 BNS ਦਾ, ਔਰ ਤਫਤੀਸ਼ 'ਚ ਜੋ ਵੀ ਪਹਿਲੂ ਆਉਣਗੇ ਸਾਹਮਣੇ, ਉਹਦੇ ਤੇ ਅਸੀਂ ਕਾਰਵਾਈ ਕਰਾਂਗੇ। ਔਰ ਇਹਦੇ 'ਚ ਮੈਂ ਇਹ ਵੀ ਦੱਸਣਾ ਚਾਹਾਂਗੀ ਕਿ ਜਿਹੜਾ SHO inspector Manjeet ਹੈ, ਉਹਨੇ ਇਸ ਕੇਸ 'ਚ ਬਹੁਤ ਜ਼ਿਆਦਾ ਢਿੱਲ ਵਰਤੀ ਹੈ। ਇਸ ਤਹਿਤ ਉਹਨੂੰ ਵੀ ਮੈਂ ਅੱਜ ਸਸਪੈਂਡ ਕਰ ਦਿੱਤਾ।
ਮੈਮ, ਹਾਲਾਤਾਂ ਦੀ ਗੱਲ ਕਰੀਏ, ਇਸ ਟਾਈਮ ਬਾਜ਼ਾਰ ਬੰਦ ਹੈ, ਕਿਹੋ ਜਿਹਾ ਤੁਸੀਂ ਭਰੋਸਾ ਦੇਣਾ ਚਾਹੋਗੇ ਜਿਹੜੇ ਮੰਡੀ ਦੇ ਬਾਰੇ?
ਦੇਖੋ ਜੀ, ਜਿੱਦਾਂ ਹੀ ਮੈਨੂੰ ਇਹਦੇ ਬਾਰੇ ਪਤਾ ਚੱਲਿਆ ਸੀ ਕੱਲ੍ਹ, ਡਿਊ ਟੂ ਸਰਟਨ ਡਿਊਟੀਜ਼ ਅਸੀਂ ਇਮੀਡੀਏਟਲੀ ਫੋਰਸ ਨਹੀਂ ਭੇਜ ਪਾਏ, ਬਟ ਅੱਜ ਮੇਰੇ SP city Narendra, DSP rural Heena, DSP city 1 Manjeet, Harbans, sorry, DSP D Manjeet, ਇਹ ਸਾਰੇ ਮੌਕੇ ਤੇ ਹੀ ਹੈ ਤੇ ADC madam Poonam ਵੀ ਉੱਥੇ ਹੈ ਤੇ ਅਸੀਂ ਵੱਧ ਤੋਂ ਵੱਧ ਫੋਰਸ ਉੱਥੇ ਡਿਪਲੋਏ ਕੀਤੀ ਹੋਈ ਹੈ। ਔਰ ਅਸੀਂ ਪਬਲਿਕ ਨੂੰ ਇਹ ਅਪੀਲ ਕਰਦੇ ਕਿ ਅਸੀਂ ਜੋ ਵੀ ਇਹਦੇ ਚ ਕਾਰਗੁਜ਼ਾਰੀ ਚ ਢਿੱਲ SHO ਨੇ ਕੀਤੀ ਹੈ, ਉਹਦੇ ਤੇ ਅਸੀਂ ਐਕਸ਼ਨ ਲਿਆ ਹੈ ਔਰ ਜਿਹੜੇ ਸਾਰੇ ਅਕਿਊਜ਼ਡ ਇਹਦੇ ਚ ਹੁਣ ਤੱਕ ਪੰਜ ਦੇ ਪੰਜ ਗ੍ਰਿਫਤਾਰ ਹੋ ਚੁੱਕੇ ਆ ਤੇ ਜੋ ਵੀ ਹੋਰ ਤਫਤੀਸ਼ ਚ ਜਾਂ ਇਹਨਾਂ ਦੀ ਕੋਈ ਐਲੀਗੇਸ਼ਨ ਹੈ, ਉਹਨੂੰ ਅਸੀਂ ਪੂਰਾ ਬਕਾਇਦਾ ਇਨਵੈਸਟੀਗੇਸ਼ਨ ਸਾਇੰਟੀਫਿਕ ਕਰਕੇ ਸਾਹਮਣੇ ਲੈ ਕੇ ਆਵਾਂਗੇ।
Thank you.
Thank you.